ਆ ਜਾਓ, ਤੁਸੀਂ ਵੀ ਛਕੋ।
ਤੂੰ ਨਾ ਖਹਿੜਾ ਛੱਡੀਂ ਬੈੱਡ ਦਾ, ਮੈਂ ਤਾਂ ਕਿਹਾ ਉੱਥੇ ਉੱਥੇ ਬਹਿ ਕੇ ਖਾਵਾਂਗੇ ਆਰਾਮ ਨਾਲ।
ਉੱਥੇ ਤੁਸੀਂ ਖਾ ਲਿਓ। ਪਤਾ ਕੀ ਹੈ, ਜਿਹੜਾ ਬੈੱਡ ਤੇ ਲਾ ਮਤਲਬ ਉਹ ਹੈ ਨਾ ਲੱਜਤ ਆਉਂਦੀ ਹੈ, ਉਹ ਉੱਥੇ ਕਿੱਥੇ ਆਉਂਦੀ ਹੈ? ਇੱਥੇ ਨਿੱਘਾ ਨਿੱਘਾ ਠਾਠ ਨਾਲ ਬਹਿ ਕੇ ਮੈਂ ਕਹਿੰਦੀ ਆ, ਮੈਂ ਪਨੀਰ ਬਣਾ ਲਿਆ, ਚੌਲ ਬਣਾ ਲਏ, ਮੂਲੀਆਂ ਛਿੱਲ ਲੀਆਂ ਤੇ ਰੋਟੀ ਬਣਾ ਲਈ ਤੇ ਨਾਲ ਆਹ ਬਾਅਦ ਚ ਖਾਵਾਂਗੇ ਗੱਚਕ। ਆ ਮੈਨੂੰ ਨਾ ਸਰਦਾ ਨਹੀਂ ਬਈ, ਨਾ ਤਾਂ ਮੈਨੂੰ ਗੁੜ ਖਾਦੇ ਬਿਨਾ ਸਰਦਾ ਰੋਟੀ ਤੋਂ ਮਗਰੋਂ। ਜੇ ਗੁੜ ਨਾ ਹੋਵੇ ਤਾਂ ਗੱਚਕ ਖਾ ਲਈਦੇ। ਹੁਣ ਗੱਚਕ ਦਾ ਟਾਈਮ ਹੈ, ਹੁਣ ਆਪਾਂ ਗੱਚਕ ਖਾ ਲੈਂਦੇ ਹੈਗੇ ਆ। ਤੇ ਵੈਸੇ ਗੁੜ ਖਾਣਾ ਚੰਗਾ ਹੈ, ਖੂਨ ਵੱਧਦਾ ਹੈਗਾ।
ਤੇ ਉੱਥੇ ਬਹਿ ਕੇ ਖਾਂਦੇ ਆਰਾਮ ਨਾਲ ਬੈੱਡ।
ਉਹ ਪਤਾ ਕੀ ਹੈ, ਜਿਹੜਾ ਨਿੱਘ ਜਿਹਾ ਇੱਥੇ ਹੈ ਨਾ, ਉਹ ਕਾਹਨੂੰ ਉੱਥੇ ਹੈ? ਉਹ ਲੱਜਤ ਨਹੀਂ ਆਉਂਦੀ ਜਿਹੜੀ ਮੰਜਿਆਂ ਤੇ ਬਹਿ ਕੇ ਆਉਂਦੀ ਹੈ ਨਾ, ਉਹ ਕਿਤੇ ਨਹੀਂ ਆਉਂਦੀ ਹੈਗੀ।
ਚਲੋ।
ਤੇ ਮੈਨੂੰ ਐਂ ਦੱਸੋ ਵੀ ਕੌਣ ਕੌਣ ਰੋਟੀ ਤੋਂ ਮਗਰੋਂ ਗੁੜ ਖਾਂਦਾ ਜੀ ਮੇਰੇ ਵਾਂਗੂ? ਜਿਵੇਂ ਮੈਂ ਆਹ ਦੇਖੋ ਗੱਚਕ ਰੱਖੀ ਬੈਠੀ ਹਾਂ ਹੁਣ। ਇਹ ਆਪਾਂ ਕੀ ਹੈ, ਜਦੋਂ ਰੋਟੀ ਖਾ ਲਈ ਆਪਾਂ ਇੱਕ ਇਹਦੀ ਪਲੇਟ ਜੀ ਚੱਕ ਲੈਣੀ ਆ ਆਹ ਗਾਚੀ ਜੀ। ਹੁਣ ਪਤਾ ਕੀ ਹੈ, ਹੁਣ ਠੰਡ ਹੋ ਜੂਗੀ ਨਾ ਸ਼ੁਰੂ, ਫਿਰ ਆਪਾਂ ਆਪ ਗੁੜ ਬਣਾਉਨੇ ਆ, ਉਹਦੇ ਵਿੱਚ ਆਪਾਂ ਡਰਾਈ ਫਰੂਟ ਵਗੈਰਾ ਸਾਰੇ ਪਾਉਨੇ ਆ ਤੇ ਆਪਣਾ ਜਾਂਦਾ ਵੀ ਬਹੁਤ ਹੈ ਜੀ। ਅੱਗੇ ਬਹੁਤ ਗਿਆ, ਆਪਣੇ ਸਾਰੇ ਬਾਹਰਲੇ ਦੇਸ਼ਾਂ 'ਚ ਵੀ ਗਿਆ, ਮਤਲਬ ਇੰਡੀਆ 'ਚ ਵੀ ਗਿਆ, ਤੇ ਐਤਕੀ ਫੇਰ ਤਿਆਰ ਕਰਾਂਗੇ ਉਹ। ਤੇ ਜਿਹਨੂੰ ਜਿਹਨੂੰ ਭਾਈ ਉਹ ਮਤਲਬ ਰੈਸਪੀ ਚਾਹੀਦੀ ਹੈ ਤੇ ਆਪਾਂ ਨੂੰ ਕਮੈਂਟ ਕਰ ਦਿਓ ਹਨਾ, ਨਾਲੇ ਦੱਸੋ ਫਿਰ ਵੀ ਕੌਣ ਕੌਣ ਆਪਣੇ ਮਤਲਬ ਕਿ ਰੋਟੀ ਤੋਂ ਬਾਅਦ ਗੁੜ ਖਾਂਦਾ। ਕਰੋ ਕਮੈਂਟ ਫਿਰ ਮਿੱਠੇ ਮਿੱਠੇ।